ਗੁੱਗਾ ਜਾਹਿਰ ਪੀਰ ਜੀ ਦਾ ਸਲਾਨਾ ਛਿੰਝ ਮੇਲਾ ਪਿੰਡ ਬੱਕਾਪੁਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਗੁੱਗਾ ਨੌਮੀ ਤੇ
ਹਰ ਸਾਲ ਦੀ ਗੁੱਗਾ ਨਾਮੀ ਤੇ ਅਸੀਂ ਛਿੰਝ ਕਰਾਉਂਦੇ ਹਾਂ ਤੇ ਬੜੇ ਜੋਰਾਂ ਸ਼ੋਰਾਂ ਦੇ ਨਾਲ ਬੁਲਟ ਮੋਟਰਸਾਈਕਲ, ਪਲਸਰ ਮੋਟਰਸਾਈਕਲ ਤੇ ਛੋਟਾ 51,000, 45,000, 31 ਤੇ 21, 11, ਤੇ ਜਿਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਸੂਬੇਦਾਰ ਮਹਿੰਦਰ ਸਿੰਘ ਜੀ ਦਾ, ਜਿਹੜਾ ਇਹਨਾਂ ਦਾ 11ਵਾਂ ਮੋਟਰਸਾਈਕਲ ਇਹਨਾਂ ਨੇ ਦਿੱਤਾ। ਤੇ ਜੇ ਕਹਿੰਦੇ ਫਿਰ ਵੀ ਕੋਈ ਨਾ ਦੇਵੇ ਤਾਂ ਅਸੀਂ ਖੜ੍ਹੇ ਹਾਂ। ਤੇ ਬਹੁਤ ਉਤਸ਼ਾਹ ਨਾਲ ਸਾਡਾ ਪਿੰਡ ਬੜਾ ਸਹਿਯੋਗ ਨਾਲ, ਸੱਤਿਆ ਸੰਤੋਖ ਨਾਲ ਛਿੰਝ ਮੇਲਾ ਕਰਾਉਂਦਾ, ਜਿਹੜਾ ਕਿ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਇਹ ਛਿੰਝ ਜਿਹੜੀ ਆ ਪਵਾਈ ਜਾਂਦੀ ਆ। ਤੇ ਸਾਡਾ ਪਿੰਡ ਦਾ ਬੜਾ ਇਕੱਠ ਆ ਤੇ ਬੜੇ ਪਿਆਰ ਨਾਲ ਵੱਧ ਚੜ੍ਹ ਕੇ, ਸਾਨੂੰ ਕੋਈ ਇਨਾਮਾਂ ਦੀ ਕਮੀ ਨਹੀਂ, ਸਾਨੂੰ ਡੋਲਣ ਨਹੀਂ ਦਿੰਦੇ ਪੰਚਾਇਤ ਵਾਲਿਆਂ ਨੂੰ ਵੀ ਤੁਸੀਂ ਖੁੱਲ੍ਹ ਕੇ ਕਰਾਓ, ਜਿਹੜੀ ਚੀਜ਼ ਚਾਹੀਦੀ ਆ ਸਾਨੂੰ ਦੱਸੋ। ਤੇ ਸਾਡਾ ਜਿਹੜਾ ਛਿੰਝ ਦਾ ਮੇਲਾ ਬੜੇ ਜੋਰਾਂ ਸ਼ੋਰਾਂ ਨਾਲ ਗੁੱਗੇ ਜਾਹਿਰ ਪੀਰ ਦੇ ਦਿਨ ਦੇ ਉੱਤੇ ਕਰਾਇਆ ਜਾਂਦਾ ਤੇ ਧੁੰਮਾਂ ਧੁੰਮਾਂ ਪਾ ਕੇ ਪੂਰੇ ਜੋਰਾਂ ਸ਼ੋਰਾਂ ਨਾਲ ਬਾਹਰਲਿਆਂ ਦਾ ਸਹਿਯੋਗ ਆ ਸਾਨੂੰ। ਤੇ ਅਸੀਂ ਬੜੇ ਬਹੁਤ ਧੰਨਵਾਦੀ ਹਾਂ ਬਾਹਰਲੇ ਨਗਰ ਨਿਵਾਸੀ ਸੱਜਣਾ ਜਿਹੜੇ ਪਰਦੇਸੀ ਗਏ ਬਾਹਰ, ਬਹੁਤ ਸਾਨੂੰ ਸਾਥ ਦਿੰਦੇ ਆ ਤੇ ਅਸੀਂ ਇੱਦਾਂ ਹੀ ਦਿੰਦੇ ਰਹਿਣਗੇ ਤੇ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੇ ਵਿੱਚ।
ਹਾਂਜੀ ਸਰਪੰਚ ਸਾਹਿਬ, ਹਰ ਸਾਲ ਦੀ ਤਰ੍ਹਾਂ ਉਤਸ਼ਾਹ ਦੇਖਦੇ ਆ, ਵੱਧ ਤੋਂ ਵੱਧ ਦੇਖਣ ਨੂੰ ਮਿਲਦਾ। ਹਾਂਜੀ। ਪਰ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਪ੍ਰੈਸ਼ਰ, ਸਾਰੀ ਗਰਾਊਂਡ ਭਰੀ ਹੋਈ ਸੀ, ਲਾਗੇ ਲਾਗੇ ਪਿੰਡਾਂ ਤੋਂ ਬੜਾ ਜੋਰਾਂ ਸ਼ੋਰਾਂ ਨਾਲ ਆ ਕੇ ਸਾਡੀ ਛਿੰਝ ਮੇਲੇ ਨੂੰ ਦੇਖਦੇ ਆ ਤੇ ਅਸੀਂ ਬੜਾ ਉਹਨਾਂ ਲਈ ਚਾਹ ਪਾਣੀ ਦਾ, ਰੋਟੀ ਦਾ, ਠੰਡੇ ਦਾ ਹਰ ਇੰਤਜ਼ਾਮ ਉਹਨਾਂ ਨੂੰ ਕਰੀਦਾ, ਕਿਸੇ ਵੀਰ ਨੂੰ ਤਕਲੀਫ ਨਾ ਹੋਵੇ ਕਿਸੇ ਚੀਜ਼ ਦੀ। ਕੁਸ਼ਤੀ ਤੇ ਬਹੁਤ ਜ਼ਿਆਦਾ ਭਰਿਆ ਹੋਇਆ ਸੀ ਗਰਾਊਂਡ ਤੇ ਬੜਾ ਉਤਸ਼ਾਹ ਸੀ ਲੋਕਾਂ ਨੂੰ। ਸ਼ੇਰਾ ਬਾਬਾ ਫਲਾਹੀ।
ਨਾਮ ਕੀ ਰੱਖਿਆ ਗਿਆ ਸੀ?
ਨਾਮ ਉਹਨਾਂ ਦਾ ਸੀਗਾ ਬੁਲਟ ਮੋਟਰਸਾਈਕਲ ਤੇ 2 ਨੰਬਰ ਤੇ ਪਲਸਰ ਮੋਟਰਸਾਈਕਲ ਤੇ ਪੰਜ ਕੁਸ਼ਤੀਆਂ ਜਿਹੜੀਆਂ ਸਾਡੀਆਂ ਸਪੈਸ਼ਲ ਸੀਗੀਆਂ, ਸਪਲੈਂਡਰ ਦੂਏ ਨੰਬਰ ਤੇ, ਤੇ ਪੰਜ ਕੁਸ਼ਤੀਆਂ ਸਾਡੀਆਂ ਸੀਗੀਆਂ, ਇੱਕ 51,000 ਦੀ, 45,000 ਦੀ, 31।
ਉਹ ਕਹਿੰਦੇ ਪਿੰਡ ਤਾਮਕੋਟ ਜ਼ਿਲ੍ਹਾ ਗੰਗਾ ਨਗਰ ਨੂੰ ਕਹਿੰਦੇ ਬਿਲੋਂਗ ਕਰਦਾ ਹੈ। ਉਹ ਆਪਣੀ ਕਲਮ ਦੇ ਨਾਲ ਲਿਖਿਆ ਮਹਿਦੀਨ, ਸੀਨ ਸਬਰ ਕਰ ਭਗਤ ਕਬੀਰ ਵਾਂਗੂ, ਰੁੱਖੀ ਖਾਣ ਘੁੱਟ ਪਾਣੀ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਤਾਂ ਮੂੰਹ ਨਾਲ ਸੀ ਕੱਢੇ, ਦੁਖੀ ਮਨ ਦੇ ਜੇਠ ਤੂੰ ਚੰਨ ਜਿਹੜਾ, ਮਾੜਾ ਹੋਵੇ ਤਾਂ ਕੰਡੇ ਦੀ ਲੀਹ ਛੱਡੇ, ਉਸ ਮਹੱਲੇ ਭਾਵੇਂ ਬੱਲੇ ਬੱਲੇ ਛੱਡੇ। ਮਹਿੰਦੀ ਨੇ ਉਸਤਾਦਾਂ ਦੇ ਹੋਰ ਦਰਸ਼ਨ। ਇੱਧਰ ਵੀ ਕੰਮ ਵੰਡ ਵਾਲਾ, ਉਹ والے چابیاں تیار اے۔ ایدھر وی بلا تندور 'ਚ، بلا تندور 'ਚ کہ ددھ دی راکھی بلا بیٹھا، ہتھ پیر دا ماروگا۔ ددھ دی راکھی بلا بیٹھا، ہتھ پیر دا ماروگا۔
ਭਾਈ ਦਰਸ਼ਕੋ, ਤਾੜੀਆਂ ਤੂੜੀਆਂ ਲਾ ਦਿਓ ਜੇ ਆਨੰਦ ਆ ਰਿਹਾ। ਬਾਈ, ਬਾਈ, ਬਾਈ ਲਾਡੀ ਸਿੱਧੂ ਕੈਨੇਡਾ, ਇੱਕ ਜੀ।
ਇਹ
ਬਾਈ ਅੰਤੇ।
ਉਹ ਨਵੇਰਤੀ, ਅੱਜ ਜਿੱਡਾ ਕੱਦ, ਓਡਾ ਮਨ, ਅੱਲਾ ਦਾ, ਰੱਬ ਦਾ ਸ਼ੁਕਰ ਕੀਤਾ। ਉਹ ਜੇ ਸਵਾਦ ਆਇਆ ਸੰਗਤੋ, ਇੱਕ ਵਾਰੀ ਤਾੜੀ ਮਾਰ ਦਿਓ।
ਹਾਂਜੀ, ਦੇਖਿਓ ਇੱਧਰ। ਹਾਂ, ਮੈਂ ਖਿੱਚ ਦਿੰਦਾ ਭਾਜੀ, ਜਾਓ ਤੁਸੀਂ। ਥੋੜਾ ਪਿੱਛੇ ਆਇਓ। ਹਾਂਜੀ, ਦੇਖਿਓ ਇੱਧਰ ਜੀ। ਅੰਕਲ, ਇੱਧਰ ਦੇਖਿਓ।